ਜਦੋਂ ਅਸੀਂ ਦੇਖ ਰਹੇ ਸੀ ਨਾ, ਬੱਚੀ ਮੰਗ ਰਹੀ ਸੀ, ਕਹਿੰਦੀ ਟੌਫੀਆਂ ਹੈਗੀਆਂ ਜਾਂ ਲੈ। ਪਤਾ ਕੀ ਹੈ, ਨਿੱਕੇ ਨਿੱਕੇ ਬੱਚੇ ਨੇ ਜਿਹੜੇ ਉਹ ਦੇਖੇ ਨਹੀਂ ਜਾਂਦੇ ਆ ਨਾ, ਇੰਨੇ ਦੁੱਖ ਸੁੱਖ ਵੀ ਬਾਰ-ਬਾਰ ਪਤਾ ਕੀ ਕਹਿੰਦੇ ਨੇ, ਅਹ ਤੁਹਾਡੇ ਲਈ ਚਾਹ ਬਣਾਈਏ, ਕੀ ਖਾਓਗੇ, ਹਨਾ, ਵੀ ਮਤਲਬ ਕਿ ਵੀ ਆਪਾਂ ਨੂੰ ਪਤਾ ਵੀ ਉਹ ਬੇਵੱਸ ਨੇ, ਹਨਾ।
ਹੂੰ ਤਾਂ ਪਾਲ ਵੀਰੇ ਵੱਲੋਂ ਅ, ਪਾਣੀ ਵਿੱਚ ਜਾ ਕੇ ਲੋਕਾਂ ਦੇ ਘਰ ਘਰ ਜਾ ਕੇ ਸੇਵਾ ਕੀਤੀ ਜਾ ਰਹੀ ਹੈ। ਵੀਰੇ, ਹੁਣੇ ਮੈਂ ਦੇਖ ਰਹੀ ਸੀ ਤੁਸੀਂ ਮਾਤਾ ਜੀ ਨੂੰ ਰਾਸ਼ਨ ਦਿੰਦੇ, ਹੰਝੂ ਆ ਗਏ ਤੁਹਾਡੀ ਅੱਖਾਂ 'ਚ।
ਪਤਾ ਕੀ ਹੈ, ਨਿੱਕੇ ਨਿੱਕੇ ਬੱਚੇ ਨੇ ਜਿਹੜੇ ਉਹ ਦੇਖੇ ਨਹੀਂ ਜਾਂਦੇ ਹਨਾ,
ਹੂੰ ਤਾਂ ਬਿਲਕੁਲ ਭਾਵੁਕ ਹੋਣਾ, ਮੈਨੂੰ ਲੱਗਦਾ ਇੱਦਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਇੱਦਾਂ ਦੇ ਹਾਲਾਤ ਦੇਖ ਕੇ ਤਰਸ ਆਉਂਦਾ ਹੈ ਕਿ ਇੱਥੇ ਉਹ ਸੋਹਣੇ ਸੋਹਣੇ ਹਰੇ ਖੇਤ ਹੁੰਦੇ ਸੀ ਜਿੱਥੇ ਅੱਜ ਪ- ਪਾਣੀ ਹੀ ਪਾਣੀ ਦਿਖ ਰਿਹਾ। ਵੀਰੇ ਦੀ ਅੱਖਾਂ 'ਚ ਵੀ ਹੰਝੂ ਆ ਗਏ ਕਿਉਂਕਿ ਨਿੱਕੇ ਨਿੱਕੇ ਬੱਚੇ ਘਰਾਂ ਦੇ ਅੰਦਰ ਬੰਦ ਨੇ, ਹਫਤਾ ਦੋ ਦੋ ਹਫਤੇ ਹੋ ਗਏ ਜਿਹੜੇ ਘਰਾਂ ਦੇ ਅੰਦਰੋਂ ਨਹੀਂ ਨਿਕਲੇ। ਤਾਂ ਵੀਰੇ ਬਿਲਕੁਲ ਹੰਝੂ ਆਉਂਦੇ ਆ ਇਹਨਾਂ ਦੀ ਤਸਵੀਰਾਂ ਦੇਖ ਕੇ।
ਕਿਉਂਕਿ ਅਸੀਂ ਆਪਦੇ ਘਰੇ ਬੱਚਿਆਂ ਨੂੰ ਦੇਖਦੇ ਹਾਂ ਨਾ, ਅਸੀਂ ਪਤਾ ਨਹੀਂ ਉਹਨਾਂ ਨੂੰ ਕਿੰਨੇ ਕਿੰਨੇ ਅ, ਦਿਨ ਦੇ ਵਿੱਚ ਚੀਜ਼ਾਂ ਖਵਾਉਂਦੇ ਹਾਂ, ਹਨਾ।
ਹੂੰ ਹੂੰ
ਬੱਚੀ ਜਦੋਂ ਅਸੀਂ ਦੇਖ ਰਹੇ ਸੀ ਨਾ, ਬੱਚੀ ਮੰਗ ਰਹੀ ਸੀ, ਕਹਿੰਦੀ ਟੌਫੀਆਂ ਹੈਗੀਆਂ ਜਾਂ ਲੈ।
ਤਾਂ ਬਿਲਕੁਲ ਵੀਰੇ, ਕਿਸੇ ਟਾਈਮ ਇੱਦਾਂ ਦਾ ਵੀ ਸੀਗਾ ਕਿ ਤੁਹਾਡੇ ਤੇ ਵੀ ਮਾੜੇ ਦਿਨ ਸੀ, ਅੱਜ ਰੱਬ ਨੇ ਚਲੋ ਇੰਨੇ ਜੋਗਾ ਕਰਤਾ ਕਿ ਤੁਸੀਂ ਲੋਕਾਂ ਦੀ ਮਦਦ ਕਰ ਰਹੇ ਹੋ, ਰਾਸ਼ਨ ਕਰ ਰਹੇ ਹੋ। ਜਦੋਂ ਇਹ ਹਾਲਾਤ ਦੇਖਦੇ ਹੋ, ਆਪਦੇ ਵੀ ਦਿਨ ਚੇਤੇ ਆਉਂਦੇ ਆ?
ਬਿਲਕੁਲ ਜੀ, ਪਤਾ ਕੀ ਹੈ, ਇਹ ਇਹਨਾਂ ਅਸਲ ਨਾਲ ਇੱਥੇ ਗਰਾਊਂਡ ਪੱਧਰ ਤੇ ਆ ਕੇ ਪਤਾ ਲੱਗਦਾ ਇਹਨਾਂ, ਹਨਾ। ਜਦੋਂ ਆਪਾਂ ਲੋਕਾਂ ਨਾਲ ਗੱਲ ਕਰਦੇ ਹਾਂ, ਉਹ ਮਾਵਾਂ ਉਹਨਾਂ ਤੋਂ ਗੱਲ ਨਹੀਂ ਹੋਈ ਹੈ ਨਾ ਮਾਤਾ ਤੋਂ, ਹਨਾ।
ਹੂੰ ਹੂੰ
ਉਹ ਮਤਲਬ ਕਿ ਵੀ ਇੰਨੇ ਦੁੱਖ ਸੁੱਖ ਵੀ ਬਾਰ-ਬਾਰ ਪਤਾ ਕੀ ਕਹਿੰਦੇ ਨੇ, ਅਹ ਤੁਹਾਡੇ ਲਈ ਚਾਹ ਬਣਾਈਏ, ਕੀ ਖਾਓਗੇ, ਹਨਾ, ਵੀ ਮਤਲਬ ਕਿ ਵੀ ਆਪਾਂ ਨੂੰ ਪਤਾ ਵੀ ਉਹ ਬੇਵੱਸ ਨੇ, ਹਨਾ, ਪਰ ਫਿਰ ਵੀ ਦੇਖੋ ਆਪਾਂ ਨੂੰ ਪੁੱਛ ਰਹੇ ਨੇ, ਹਨਾ, ਵੀ ਮਤਲਬ ਕਿ ਉਹਨਾਂ ਦੀ ਇਹ ਗੱਲ ਨਾ ਅੰਦਰਲਾ ਮਤਲਬ ਕਿ ਕਾਲਜਾ ਕੱਢ ਦਿੰਦੀ ਹੈ, ਹਨਾ, ਵੀ ਇੰਨਾ ਇੰਨੀ ਬਿਪਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਆਪਾਂ ਨੂੰ ਪੁੱਛ ਰਹੇ ਨੇ, ਕਹਿੰਦੇ ਚਾਹ ਬਣਾਈਏ, ਹਨਾ।
ਹੂੰ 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 ਮੈਨੂੰ ਲੱਗਦਾ ਬੱਚੇ ਇੱਦਾਂ ਹੈ ਕਿ ਬੱਚੇ ਅੰਦਰ ਘਰਾਂ 'ਚ ਬੰਦ ਰਹਿ ਕੇ ਤਰਸ ਗਏ ਹੈ ਬਾਹਰ ਆਉਣ ਨੂੰ, ਕਿਉਂਕਿ ਵੱਡੇ ਹੀ ਨਹੀਂ, ਬੈ- ਬੱਚਿਆਂ ਤੋਂ ਤਾਂ ਘਰ ਬੈਠੇ ਹੀ ਨਹੀਂ ਜਾਂਦਾ।
ਹੂੰ ਤਾਂ ਬਿਲ ਬਿਲਕੁਲ ਆ ਦੇਖੋ ਨਿੱਕੇ ਨਿੱਕੇ, ਹਾਂਜੀ।
ਉਹ ਕਹਿੰਦੇ ਅਸੀਂ ਦੋ ਹਫ਼ਤੇ ਹੋ ਗਏ ਘਰੋਂ ਬਾਹਰ ਨਹੀਂ ਨਿਕਲੇ, ਕਿ ਘਰਾਂ ਦੇ ਅੰਦਰ ਹੀ ਬੰਦ ਰਹਿ, ਜੇ ਕੋਈ ਰਾਸ਼ਨ ਦੇ ਜਾਂਦਾ ਹੈ ਤੇ ਖਾ ਲੈਂਦੇ ਆ, ਨਹੀਂ ਤੇ ਘਰ ਦੇ ਅੰਦਰ ਭੁੱਖੇ ਭਾਣੇ ਬੈਠੇ ਹੋਏ ਆ।
ਬਹੁਤ ਮਤਲਬ ਕਿ ਬਿਆਨ ਨਹੀਂ ਕਰ ਸਕਦੇ, ਹਨਾ, ਮਨ ਦੁਖੀ ਹੁੰਦਾ।
ਹੂੰ
ਉਹ ਬ- ਬ- ਮਾਤਾ ਨੇ ਗੀਆਂ, ਬਜ਼ੁਰਗ ਮਾਤਾ ਨੇ ਗਿਆ, ਹਨਾ, ਤੇ ਉਹ ਪਤਾ ਨਹੀਂ ਕੀ ਕੀ ਕਹਿਣਾ ਚਾਹੁੰਦੀਆਂ ਨੇ, ਹਨਾ।
ਹੂੰ ਹੂੰ
ਤੇ ਸਾਡਾ ਮਕਸਦ ਇਹ ਸੀ ਵੀ ਆਪਾਂ ਦੂਰੋਂ ਨਾ, ਹਨਾ, ਉਹਨਾਂ ਦੇ ਜਾ ਕੇ ਗਰਾਊਂਡ ਪੱਧਰ ਤੇ ਅਸੀਂ ਉਹਨਾਂ ਦੇ ਹਾਲ ਹਾਲਾਤ ਪੁੱਛੀਏ।
ਹੂੰ
ਪਰ ਅੱਜ ਨਹੀਂ, ਇੱਥੇ ਇਹਨਾਂ ਨੂੰ ਅੱਜ ਮਹੀਨੇ ਤੱਕ ਲੋੜ ਵੀ ਪੈਣੀ ਆ ਆਪਣੀ, ਜਦੋਂ ਪਾਣੀ ਸੁੱਕੂਗਾ, ਇਹਨਾਂ ਨੂੰ ਹੋਰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਇਹਨਾਂ ਨੂੰ ਤਰਪਾਲਾਂ ਦੀ ਜ਼ਰੂਰਤ ਆ, ਇਹਨਾਂ ਨੂੰ ਕੱਪੜਾ ਲੀੜੇ ਦੀ ਲੋੜ ਆ, ਪਸ਼ੂਆਂ ਦੇ ਹਰੇ ਚਾਰੇ ਦੀ ਲੋੜ ਆ, ਖਾਣ ਪੀਣ ਤਾਂ ਚਲੋ ਆ ਹੀ ਰਿਹਾ, ਪਰ ਉਹ ਚੀਜ਼ਾਂ ਦੀ ਫਿਰ ਦੇਖੋ ਜ- ਜਦੋਂ ਆ ਇਹ ਕਿੰਨੇ ਕਿੰਨੇ ਜਾਨਵਰ ਮਰੇ ਹੋਏ ਕਿਸ ਤਰ੍ਹਾਂ ਆ ਰਹੇ ਨੇ, ਕਿੰਨੀਆਂ ਇਹਨਾਂ ਉਹਨਾਂ ਚੀਜ਼ਾਂ ਦੀ ਲੋੜ ਆ, ਹਨਾ।
ਬਿਲਕੁਲ। ਹੂੰ ਹੂੰ ਹੂੰ
ਤੇ ਵਾਹਿਗੁਰੂ ਅੱਗੇ ਮੈਂ ਅਰਦਾਸ ਕਰਦਾ, ਪਰਮਾਤਮਾ ਹੇ ਅਕਾਲ ਪੁਰਖ ਵਾਹਿਗੁਰੂ ਜੀ ਭਲੀ ਕਰੋ, ਹਿੰਮਤ ਦਿਓ।
ਹੂੰ ਤਾਂ ਬਿਲਕੁਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਿਹਾ, ਜਿੱਥੇ ਅੱਜ ਲੋਕੀ ਦੋ ਦੋ ਹਫ਼ਤੇ ਹੋ ਗਏ ਘਰਾਂ ਤੋਂ ਬਾਹਰ ਨਹੀਂ ਨਿਕਲੇ। ਕਈ ਲੋਕੀ ਛੱਤਾਂ ਤੇ ਚੜ੍ਹ ਕੇ ਬੈਠੇ ਹੈ ਕਿਉਂਕਿ ਉਹਨਾਂ ਦੇ ਘਰਾਂ ਵਿੱਚ ਪਾਣੀ ਆ ਗਿਆ, ਪੂਰਾ ਲੱਕ ਲੱਕ ਤੱਕ ਪਾਣੀ ਭਰਿਆ ਹੋਇਆ ਹੈ। ਇੰਨਾ ਮੁਸ਼ਕਿਲ ਹੈ ਇਸ ਸਮੇਂ ਵਿੱਚ ਘਰ ਦੇ ਅੰਦਰ ਬੰਦ ਰਹਿਣਾ। ਫਿਰੋਜ਼ਪੁਰ ਦੇ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਾਈਵ।